ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ। ਇਸ ਵੇਲੇ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ, ਬਰਨਾਲਾ ਪੁਲਿਸ ਨੇ ਇੱਕ ਵੱਡੇ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਜਾਅਲੀ ਕਾਗਜ਼ ਤਿਆਰ ਕਰਕੇ ਵੇਚਦੇ ਸਨ ਮਹਿੰਗੇ ਰੇਟਾਂ ਤੇ ਗੱਡੀਆਂ। ਬਰਨਾਲਾ ਪੁਲਿਸ ਨੇ ਇੱਕ ਵੱਡੇ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਦੱਸ ਦਈਏ, ਮਹਿੰਗੀਆਂ ਗੱਡੀਆਂ ਚੋਰੀ ਕਰਕੇ ਅਤੇ ਉਹਨਾਂ ਦੇ ਜਾਅਲੀ ਕਾਗਜ਼ ਤਿਆਰ ਕਰਵਾ ਕੇ ਭੋਲੇ ਭਾਲੇ ਲੋਕਾਂ ਨੂੰ ਮਹਿੰਗੇ ਭਾਅ ਤੇ ਇਹ ਗੱਡੀਆਂ ਵੇਚਦੇ ਸਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀਡੀ ਅਸ਼ੋਕ ਕੁਮਾਰ ਨੇ ਦੱਸਿਆ ਕਿ ਧਨੌਲਾ ਵਿਖੇ ਚੈਕਿੰਗ ਦੌਰਾਨ ਉਮੇਸ਼ ਕੁਮਾਰ ਅਤੇ ਜਸਪ੍ਰੀਤ ਸਿੰਘ ਨੂੰ ਕਾਬੂ ਕਰਕੇ ਉਹਨਾਂ ਤੋਂ ਇੱਕ ਜੈਨ ਕਾਰ ਬਰਾਮਦ ਕੀਤੀ ਗਈ, ਜਿਸ ਤੋਂ ਬਾਅਦ ਪੁੱਛਗਿੱਛ ਦੌਰਾਨ ਉਹਨਾਂ ਨੂੰ ਥਾਰ, ਕ੍ਰੇਟਾ, ਵਰਨਾ, ਫੋਰਚੂਨਰ ਅਤੇ ਕੁੱਲ 7 ਜਿਹੜੀਆਂ ਕਾਰਾਂ ਆ ਪੁਲਿਸ ਨੂੰ ਬਰਾਮਦ ਹੁੰਦੀਆਂ ਨੇ ਇਹਨਾਂ ਚੋਰਾਂ ਤੋਂ। ਉਹਨਾਂ ਕਿਹਾ ਕਿ ਹੁਣ ਤੱਕ ਉਹਨਾਂ ਵੱਲੋਂ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਹ ਗੱਲ ਸਾਹਮਣੇ ਆਈ ਹੈ ਕਿ ਗਰੋਹ ਪੰਜਾਬ ਅਤੇ ਬਾਹਰਲੀਆਂ ਸਟੇਟਾਂ, ਦਿੱਲੀ ਵਿੱਚੋਂ ਕਾਰਾਂ ਗੱਡੀਆਂ ਚੋਰੀ ਕਰਕੇ ਫੁੱਲ ਫਾਈਨੈਂਸ ਹੋਈਆਂ ਕਾਰਾਂ, ਜਿਨ੍ਹਾਂ ਦੀਆਂ ਕਿਸ਼ਤਾਂ ਨਾ ਭਰੀਆਂ ਜਾਣ ਜਾਂ ਐਕਸੀਡੈਂਟ ਵਿੱਚ ਪੂਰੀ ਤਰ੍ਹਾਂ ਖਤਮ ਹੋਈਆਂ ਗੱਡੀਆਂ, ਉਹਨਾਂ ਦੇ ਇੰਜਨ ਨੰਬਰ ਟੈਂਪਰਿੰਗ ਕਰਕੇ ਤੇ ਜਾਅਲੀ ਫਰਜ਼ੀ ਐਨਓਸੀ ਤਿਆਰ ਕਰਕੇ ਗੱਡੀਆਂ ਕਾਰਾਂ ਦੇ ਬਿੱਲਾਂ ਵਿੱਚ ਚਾਸੀ ਨੰਬਰ, ਇੰਜਨ ਨੰਬਰ ਦੇ ਅੱਖਰਾਂ ਨੂੰ ਬਦਲ ਕੇ ਹੋਰ ਕਾਗਜ਼ਾਤ ਨਾਲ ਛੇੜਛਾੜ ਕਰਕੇ ਰਜਿਸਟ੍ਰੇਸ਼ਨ ਅਥਾਰਟੀ ਦੇ ਏਜੰਟਾਂ ਜਾਂ ਕਲਰਕਾਂ ਨਾਲ ਮਿਲ ਕੇ ਕਾਰਾਂ ਗੱਡੀਆਂ ਦੇ ਗਲਤ ਤਰੀਕੇ ਨਾਲ ਜਾਅਲੀ ਆਰਸੀਆਂ ਤਿਆਰ ਕਰਵਾ ਕੇ ਨਵੇਂ ਰਜਿਸਟ੍ਰੇਸ਼ਨ ਨੰਬਰ ਵੀ ਜਾਅਲੀ ਫਰਜ਼ੀ ਤਿਆਰ ਕੀਤੇ ਐਡਰੈਸ ਤੇ ਲਗਾ ਕੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਮੋਟੀਆਂ ਰਕਮਾਂ ਵਿੱਚ ਇਹ ਗੱਡੀਆਂ ਵੇਚਦੇ ਸਨ ਤੇ ਉਹਨਾਂ ਨਾਲ ਠੱਗੀਆਂ ਮਾਰਦੇ ਸਨ। ਉਹਨਾਂ ਕਿਹਾ ਕਿ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਫੜੇ ਗਏ ਵਿਅਕਤੀਆਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਉਹਨਾਂ ਤੋਂ ਪੁੱਛਗਿੱਛ ਜਾਰੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਅਹਿਮ ਖੁਲਾਸੇ ਹੋਣਗੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਤਸਵੀਰ।
ਹਾਂਜੀ, ਅੱਜ ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੇ ਆਧਾਰ ਤੇ ਪਿਛਲੇ ਕੁਝ ਸਮੇਂ ਤੋਂ ਜਿਵੇਂ ਅਸੀਂ ਰੂਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ, ਹੋਰ ਗਤੀਵਿਧੀਆਂ ਵੱਲ ਧਿਆਨ ਦਿੰਦੇ ਹੋਏ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਦੌਰਾਨ ਇਹ 17/6 ਦਾ ਮੈਟਰ ਹੈਗਾ ਵੀ ਇਹਨਾਂ ਦਾ ਨਾਕਾ ਜਿਹੜਾ ਲੱਗਾ ਹੋਇਆ ਸੀ ਤੇ ਇਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲਦੀ ਹੈ ਸੀਆਈਏ ਟੀਮ ਨੂੰ, ਸਾਡੇ ਇੰਸਪੈਕਟਰ ਬਲਜੀਤ ਜੀ ਨੂੰ, ਤੇ ਉਸ ਤੋਂ ਬਾਅਦ ਉਸ ਦੇ ਆਧਾਰ ਤੇ ਇੱਕ ਜ਼ੈਨ ਕਾਰ ਜਿਸ ਦਾ ਨੰਬਰ ਸੀਗਾ PB 19D 3144, ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ, ਜਿਨ੍ਹਾਂ ਨੂੰ ਰੰਗੇ ਹੱਥੀਂ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ। ਉਸ ਦੀ ਲੜੀ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਉਸ ਦੇ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ, ਉਸ ਦਾ ਨੰਬਰ ਸੀ PB 93 0106, ਜਿਹੜੀ ਕਿ ਗਰਚਾ ਰੋਡ ਤੇ ਗਲੀ ਵਿੱਚ ਖੜ੍ਹੀ ਕੀਤੀ ਹੋਈ ਸੀ, ਉਹ ਇਹਨਾਂ ਦੇ ਇੰਕਸ਼ਾਫ ਤੇ ਬਰਾਮਦ ਹੋਈ। ਉਸੇ ਲੜੀ ਵਿੱਚ ਹੋਰ ਕਈ ਗੱਡੀਆਂ, ਜਿਨ੍ਹਾਂ ਵਿੱਚੋਂ 3 ਕ੍ਰੇਟਾ ਕਾਰ, 2 ਫਾਰਚੂਨਰ, 1 ਵਰਨਾ, ਟੋਟਲ 8 ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ। ਤੇ ਇਸ ਦੀ ਲੜੀ ਵਿੱਚ ਹੀ ਜਿਹੜੇ ਸੀਗੇ ਇਹਨਾਂ ਦੇ 6 ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਜਿਨ੍ਹਾਂ ਦੀ ਇਸ ਦੇ ਵਿੱਚ ਸ਼ਮੂਲੀਅਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ, ਉਹ ਸਾਰਿਆਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ, ਰਿਮਾਂਡ ਤੇ ਚੱਲ ਰਹੇ ਨੇ। ਤੇ ਹੋਰ ਬਹੁਤ ਸਾਰੀਆਂ ਗੱਡੀਆਂ ਤੇ ਬਹੁਤ ਸਾਰੇ ਜਿਹੜੇ ਇਸ ਕੰਮ ਦੇ ਵਿੱਚ ਲਿਪਤ ਸੀਗੇ, ਉਹਨਾਂ ਦਾ ਜਲਦੀ ਹੀ ਹੋਰ ਪਰਦਾਫਾਸ਼ ਹੋਣ ਦੀ ਵੱਡੇ ਲੈਵਲ ਤੇ ਉਮੀਦ ਹੈ। ਕਿਉਂ ਕਿ ਇਸ ਦੇ ਵਿੱਚ ਕੀ ਕਰਦੇ ਸੀ ਇਹ ਵੀ ਜਿਵੇਂ ਕੋਈ ਗੱਡੀ ਟੋਟਲ ਐਕਸੀਡੈਂਟਲ ਹੋ ਗਈ, ਉਹਦੇ ਉੱਥੋਂ ਗੱਡੀ ਦਾ ਜਿਹੜਾ ਸੀਗਾ ਇਹ ਆਪਣਾ ਨੰਬਰ ਜਿਹੜਾ ਸੀਗਾ ਆਪਣਾ ਹੋਰ ਨਵਾਂ ਲੈ ਕੇ, ਬਿੱਲ ਨਵੇਂ ਬਣਾ ਕੇ, ਔਰ ਇਹ ਇੱਥੇ ਕਿਸੇ ਖਰੜ ਜਿਹੜੀ ਸੀਗੀ ਸਾਡੀ ਇੱਕ ਉਹਦੇ ਨਾਲ ਜਿਹੜੇ ਉਹ 'ਚ ਮਿਲੀ ਭੁਗਤ ਕਰਕੇ ਕਿਸੇ ਵੀ ਤਰੀਕੇ ਨਾਲ ਇਹ ਆਪਣਾ ਬਣਾ ਰਹੇ ਸੀਗੇ। ਤੇ ਉਸ ਤੋਂ ਬਾਅਦ ਹੁਣ ਜਿਹੜਾ ਸਾਹਮਣੇ ਆਇਆ ਵੀ ਇਹ ਮਤਲਬ ਇੱਕ ਬਹੁਤ ਵੱਡਾ ਗੈਂਗ ਬਣ ਗਿਆ, ਜਿਹੜਾ ਕਿ ਇਹ ਮਤਲਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਿਹਾ ਸੀ ਵੀ ਟੈਕਸ ਵੀ ਚੋਰੀ, ਬਿੱਲ ਵੀ ਜਾਅਲੀ, ਦਸਤਾਵੇਜ਼ ਸਾਰੇ ਜਾਅਲੀ ਬਣਾ ਕੇ, ਕੋਈ ਡਿਸਮੈਂਟਲ ਗੱਡੀਆਂ ਹੁੰਦੀਆਂ ਸੀ ਉਹਨਾਂ ਦੀ ਜਾਂ ਚੋਰੀ ਹੋਈ ਗੱਡੀ ਦੇ, ਜਾਂ ਕੋਈ ਗੱਡੀ ਹੋਰ ਜਿਹਦੀ ਕਿਸ਼ਤਾਂ ਟੁੱਟ ਜਾਂਦੀਆਂ ਸੀਗੀਆਂ ਉਹ ਹੋਰ ਸਟੇਟ 'ਚੋਂ ਲਿਆ ਕੇ ਇੱਧਰ ਵੇਚ ਦਿੰਦੇ ਸੀਗੇ। ਹੁਣ ਤੱਕ ਦੀ ਪੜਤਾਲ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਆ ਰਹੀਆਂ। ਹੋਰ ਪੜਤਾਲ ਦੇ ਵਿੱਚ ਜਿਹੜੇ ਹੋਰ ਬੰਦੇ ਸ਼ਾਮਲ ਹੋਣਗੇ, ਅਗਲੀ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਿਆ ਜਾਏਗਾ।
ਸਰ, ਲੱਗਦਾ ਜਾਅਲੀ ਨੰਬਰ ਲਗਾ ਕੇ ਗੱਡੀਆਂ ਵੇਚੀਆਂ ਜਾ ਰਹੀਆਂ ਸੀ ਜੀ।
ਮੈਂ ਤੁਹਾਨੂੰ ਦੱਸ ਰਿਹਾ ਵੀ ਉਹਦੇ 'ਚ ਟੈਂਪਰਿੰਗ ਕਰਕੇ ਇੰਜਨ, ਚੈਸੀ ਨੰਬਰ, ਹੋਰ ਦਸਤਾਵੇਜ਼ ਜਾਅਲੀ ਤੌਰ ਤੇ ਤਿਆਰ ਕਰਕੇ ਇਹ ਮਤਲਬ ਮਾਰਕੀਟ 'ਚ ਗੱਡੀਆਂ ਵੇਚਦੇ ਸੀਗੇ।
ਸਰ, ਕਿੰਨੀ ਕਿੰਨੀ ਕੀਮਤ ਦੀਆਂ ਹੈਗੀਆਂ ਗੱਡੀਆਂ ਦੀ ਜਿਹੜੀ ਬਰਾਮਦਗੀ ਕੀਤੀ ਗਈ ਹੈ ਸਰ?
ਸਰ, ਕਿੱਥੋਂ ਕਿੱਥੋਂ ਦੇ ਬੰਦੇ ਨੇ ਸਰ? ਸਰ, ਬੰਦੇ ਕਿੱਥੋਂ ਕਿੱਥੋਂ ਦੇ ਨੇ ਸਰ? ਜਿਹੜੇ ਬੰਦੇ ਫੜੇ ਗਏ ਨੇ, ਕਿੱਥੋਂ ਕਿੱਥੋਂ ਦੇ ਬੰਦੇ ਨੇ?
ਇਹ ਅਲੱਗ-ਅਲੱਗ ਜਗ੍ਹਾ ਦੇ ਨੇ ਵੀ ਜਿਨ੍ਹਾਂ ਵਿੱਚੋਂ ਹਲੇ ਸਾਰੀ ਕੁਝ ਚੀਜ਼ਾਂ ਐਸੀਆਂ ਨੇ ਵੀ ਸਾਡੀ ਇਹ ਬੜੀ ਅੱਛੀ ਰਿਕਵਰੀ ਹੈ, ਅਸੀਂ ਚਾਹੁੰਦੇ ਹੋਰ ਰਿਕਵਰੀ ਵਧੀਆ ਬਣੇ।
ਸਰ, ਇਹਦੇ ਵਿੱਚ ਆਰਟੀਓ ਦਫ਼ਤਰ ਦਾ ਵੀ ਕੋਈ ਕਿਸੇ ਦਾ ਆਇਆ ਹੈਗਾ ਸਾਹਮਣੇ?
ਹਾਂਜੀ, ਆਊਗਾ ਜੀ, ਆਉਣਗੇ ਜੀ, ਉਹ ਵੀ ਵਿੱਚ ਆਉਣਗੇ।
ਸਰ, ਕਿੰਨੀ ਕੀਮਤ ਦੀਆਂ ਗੱਡੀਆਂ ਤੁਸੀਂ ਬਰਾਮਦ ਕੀਤੀਆਂ ਸਰ ਇਹ ਲਗਭਗ?
ਇਹ ਜਿਵੇਂ ਹੁਣ ਦੇਖੋ ਤੁਹਾਡੀ ਹੈਗੀ ਥਾਰ ਹੀ ਹੈ, 14 ਲੱਖ ਦੀ ਹੈ। ਹਾਂਜੀ, ਕ੍ਰੇਟਾ ਹੈਗੀ ਹੈ, ਇਹ ਵੀ 14 ਲੱਖ ਦੀ ਹੈ। ਫਿਰ ਕ੍ਰੇਟਾ ਇੱਕ ਹੈਗੀ ਹੈ ਜਿਹਦੀ ਇਸ ਵੇਲੇ ਵੈਲਿਊ ਉਹਦੀ 7 ਲੱਖ ਪੈ ਰਹੀ ਹੈ। ਫਿਰ ਇੱਕ ਵਰਨਾ ਕਾਰ, ਉਹਦੀ 5 ਲੱਖ ਪੈ ਰਹੀ ਹੈ। ਫਿਰ ਫੋਰਚੂਨਰ ਗੱਡੀ ਦੀ ਕੀਮਤ 25-25 ਲੱਖ ਦੀ ਪੈ ਰਹੀ ਹੈ। ਸੋ ਕਾਫੀ ਗੱਡੀਆਂ ਲੜੀ ਦੇ ਵਿੱਚ ਆ ਰਹੀਆਂ।
ਸਰ, ਕੋਈ ਇਹਦੇ ਵਿੱਚ ਇੰਸ਼ੋਰੈਂਸ ਵਾਲਾ ਵੀ ਹੈ ਸਰ? ਜਿਵੇਂ ਆਪਾਂ ਗੱਲ ਕਰ ਰਹੇ ਹਾਂ ਸਰ, ਕਈ ਗੱਡੀਆਂ ਟੋਟਲ ਲੋਸ ਵਾਲੀਆਂ ਹੋ ਜਾਂਦੀਆਂ ਨੇ।
ਹਾਂਜੀ, ਉਹ ਦੱਸਿਆ ਤੁਹਾਨੂੰ ਪਹਿਲਾਂ ਹੀ, ਟੋਟਲ ਲਾਸ ਵਾਲੀਆਂ ਹੈਗੀਆਂ, ਉਹ ਅਸੀਂ ਚੈੱਕ ਕਰ ਰਹੇ ਹਾਂ।
ਨਹੀਂ, ਜਿਵੇਂ ਇੰਸ਼ੋਰੈਂਸ ਵਾਲੀ ਟੀਮ ਵੀ ਕੋਈ ਸ਼ਾਮਲ ਹੈ ਸਰ ਉਹਦੇ ਵਿੱਚ?
ਸਰ, ਇਹਦੇ ਚ
ਹੋ ਸਕਦਾ ਜੀ ਆਪਾਂ ਪੜਤਾਲ ਦੇ ਦੌਰਾਨ ਹੀ।
ਸਰ, ਰਿਮਾਂਡ ਵਗੈਰਾ ਮਿਲਿਆ ਜੀ?
ਮਿਲਿਆ ਜੀ, ਰਿਮਾਂਡ ਚੱਲ ਰਿਹਾ, ਅੰਡਰ ਰਿਮਾਂਡ ਨੇ। ਅੱਜ ਉਹਨਾਂ ਨੂੰ ਪੇਸ਼ ਕਰਨਾ ਦੁਬਾਰਾ ਤੇ ਹੋਰ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਇਹਦੇ 'ਚ ਇੱਕ ਗੱਡੀ ਬਰਨਾਲੇ ਜ਼ਿਲ੍ਹੇ ਦੀ ਹੈ ਜੀ, ਇੱਕ ਖਰੜ ਦੀ ਹੈ, 6 ਮੋਗੇ ਜ਼ਿਲ੍ਹੇ ਦੀਆਂ ਨੇ। ਆਪਾਂ ਕਿੱਥੋਂ ਕਿੱਥੋਂ ਬਰਾਮਦ ਕੀਤੀਆਂ ਸਰ ਇਹ ਗੱਡੀਆਂ?
ਇਹ ਸਾਰੀ ਨਾ ਜੀ, ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਅਸੀਂ ਸਾਰੀ ਰਿਕਵਰੀ ਪ੍ਰੋਪਰਲੀ ਕਰ ਲਈਏ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਅਸੀਂ ਚਾਹੁੰਦੇ ਵੀ ਪਬਲਿਕਲੀ ਹਲੇ ਉਸ ਤਰੀਕੇ ਨਾਲ ਨਾ ਹੋਵੇ ਵੀ ਸਾਡੀ ਤਫਤੀਸ਼ 'ਚ ਕੋਈ ਫਰਕ ਪਵੇ। ਸੋ ਇਸ ਕਰਕੇ ਹੁਣ ਦੇ ਵਾਸਤੇ ਇੰਨੀ ਹੀ ਜਾਣਕਾਰੀ ਤੁਹਾਨੂੰ ਮੈਂ।
ਸਰ, ਇਹ ਨਾ ਦੋ ਤਰਫਾ ਗੱਲ ਜਾ ਰਹੀ ਹੈ। ਇੱਕ ਤੁਸੀਂ ਕਹਿ ਰਹੇ ਹੋ ਵੀ ਜਿਹੜੀਆਂ ਟੋਟਲ ਲਾਸ ਜਾਂ ਬੀਮੇ ਵਾਲਿਆਂ ਦੀਆਂ ਫੜੀਆਂ ਹੋਈਆਂ ਸੀ ਜਾਂ ਇਹ ਚੋਰੀ ਦੀਆਂ ਨੇ।
ਨਹੀਂ, ਇਹਦੇ 'ਚ ਤੁਸੀਂ ਮਿਸਅੰਡਰਸਟੈਂਡ ਨਾ ਹੋਵੋ।
ਜੀ। ਜੀ ਸਰ।
ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਗੈਂਗ ਹੈ, ਇਹਨਾਂ ਦੀ ਕੰਮ ਕਰਨ ਦਾ ਜਿਹੜਾ ਤਰੀਕਾ ਸੀਗਾ ਵੀ ਜਿਵੇਂ ਕੋਈ ਟੋਟਲ ਲੋਸ ਗੱਡੀ ਹੋ ਗਈ, ਉਹ ਇੱਧਰੋਂ ਆ ਕੇ ਕੋਈ ਹੋਰ ਗੱਡੀ ਲੈ ਲਈ, ਉਹ ਤੇ ਟੈਂਪਰਿੰਗ ਕਰ ਲਈ, ਉਹ ਇੰਜਨ ਨੰਬਰ, ਚੈਸੀ ਨੰਬਰ, ਦਸਤਾਵੇਜ਼ ਨਵੇਂ ਤਿਆਰ ਕਰਾ ਲਏ।
ਜੀ ਸਰ। ਜੀ ਸਰ। ਜੀ ਜੀ। ਜੀ ਜੀ।
ਇਸ ਤਰੀਕੇ ਨਾਲ ਇਹ ਕੰਮ ਕਰ ਰਹੇ ਸੀ।
ਸਰ, ਇਹ ਗੈਂਗ ਦਾ ਕੋਈ ਨਾਮ ਹੈ?
ਨਹੀਂ, ਗੈਂਗ ਇੱਦਾਂ ਕੋਈ ਨਾਮ ਨਹੀਂ, ਮਤਲਬ ਜਿਵੇਂ ਇਹ ਪੰਜ ਛੇ ਬੰਦੇ ਰਲ ਕੇ ਇਕੱਠੇ ਹੋ ਗਏ, ਉਹਨਾਂ ਨੇ ਮਤਲਬ ਆਪਣਾ ਕੰਮ ਸ਼ੁਰੂ ਕਰ ਲਿਆ।
ਜੀ ਜੀ ਜੀ। ਜੀ ਜੀ। ਜੀ ਜੀ। ਇਹ ਗੱਡੀਆਂ ਦੀ ਲੁੱਟ ਖੋਹ ਕਰਦੇ ਸੀ ਜਾਂ ਚੋਰੀ ਕਰਦੇ ਸੀ ਜਾਂ ਚੋਰੀ ਕਰਦੇ ਸੀ ਜਾਂ ਕੋਈ ਹੋਰ ਸਰ?
ਲੁੱਟ ਖੋਹ ਨਹੀਂ, ਲੁੱਟ ਖੋਹ ਨਹੀਂ,
ਜੀ
ਮੈਂ ਤੁਹਾਨੂੰ ਦੁਬਾਰਾ ਤੋਂ ਸਮਝਾਉਂਦਾ।
ਜੀ।
ਸਰ, ਲੱਗਦਾ ਕਿਤੇ ਨਾ ਕਿਤੇ ਹੋਰ ਮੂਹਰੇ ਖੁਲਾਸੇ ਹੋਣਗੇ ਇਹਦੇ।
ਬਿਲਕੁਲ ਬਿਲਕੁਲ, ਤੁਸੀਂ ਠੀਕ ਕਿਹਾ, ਕਿਉਂਕਿ ਇਸ ਦੀ ਤਫਤੀਸ਼ ਕਾਫੀ ਲੰਬੀ ਚੌੜੀ ਚੱਲਣੀ ਹੈ ਤੇ ਹੋਰ ਗੱਡੀਆਂ ਰਿਕਵਰੀ ਹੋਣ ਦੇ ਬਹੁਤ ਚਾਂਸ ਹੈ।
ਸਰ, ਕਿਹੜੇ ਸਟੇਟਾਂ ਨਾਲ ਜਾਣੀ ਕਿਹੜੀਆਂ ਤਾਰਾਂ ਜੁੜੀਆਂ ਹੋਈਆਂ ਹੈਗੀਆਂ ਗੈਂਗ?
ਇਹ ਹੁਣ ਸਾਨੂੰ ਤਫਤੀਸ਼ ਕਰਕੇ ਅਗਲੀ ਤਫਤੀਸ਼ ਤੁਹਾਨੂੰ ਦੱਸਾਂਗੇ।
ਸਰ, ਕੋਈ ਪਹਿਲਾਂ ਵੀ ਮਾਮਲਾ ਕੋਈ ਦਰਜ ਹੈਗਾ ਇਹਨਾਂ ਤੇ ਜਿਹੜੇ ਫੜੇ ਆ?
ਹੈਗੀ।
ਇਹ ਹਲੇ ਹਾਂਜੀ, ਇਹਨਾਂ 'ਚ ਹੁਣ ਪੜਤਾਲ ਦੇ ਵਿੱਚ ਆ ਰਹੇ ਨੇ ਸਾਹਮਣੇ ਵੀ ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਰਜਿਸਟਰਡ ਹੈਗੇ ਨੇ।
ਹੈਗੀ।
ਠੀਕ ਹੈ ਜੀ, ਓਕੇ।
ਤਿੰਨ।